ਭਾਈ 8-10 ਸ਼ਰਤਾਂ ਦੇ ਤਹਿਤ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ।
ਜੀ।
ਇੱਕ ਇਹ ਹੈ ਕਿ ਉਹ ਪਿੰਡ ਨਹੀਂ ਜਾ ਸਕੂਗਾ, ਆਪਦੇ ਹਲਕੇ 'ਚ ਨਹੀਂ ਜਾ ਸਕੂਗਾ, ਪੰਜਾਬ 'ਚ ਨਹੀਂ ਆ ਸਕੂਗਾ, ਮੀਡੀਆ ਦੇ ਵਿੱਚ ਬਿਆਨ ਨਹੀਂ ਜਾਰੀ ਕਰ ਸਕੂਗਾ, ਪੁਲਿਸ ਦੀ ਨਿਗਰਾਨੀ ਵਿੱਚ ਰਹੂਗਾ, ਚਾਰੇ ਦਿਨ ਉਹਨੂੰ ਦਿੱਲੀ ਦੇ ਵਿੱਚ ਰਹਿਣਾ ਪਊਗਾ। ਇਹ ਖਬਰਾਂ ਆਈਆਂ। ਅੱਜ ਅੰਮ੍ਰਿਤਪਾਲ ਨੇ ਤੇ ਇੰਜੀਨੀਅਰ ਰਾਸ਼ਦ ਨੇ ਸਹੁੰ ਚੁੱਕ ਲਈ। ਇੰਜੀਨੀਅਰ ਰਾਸ਼ਦ ਉਹ ਆ ਜਿਹਨੂੰ ਕਿ 2 ਘੰਟੇ ਦੀ ਪੈਰੋਲ ਮਿਲੀ ਸੀ। ਉਹ ਜਿੱਤਿਆ ਹੈਗਾ ਜੀ ਇੰਜੀਨੀਅਰ ਰਾਸ਼ਦ ਆਜ਼ਾਦ ਤੌਰ ਦੇ ਉੱਤੇ ਬਾਰਾਮੂਲਾ ਜੰਮੂ ਕਸ਼ਮੀਰ ਦੀ ਸੀਟ ਤੋਂ, ਕਿਉਂਕਿ ਉਹਦੇ ਉੱਤੇ ਯੂਆਪਾ ਤਹਿਤ ਕੇਸ ਦਰਜ ਹੈ, ਤਿਹਾੜ ਦੀ ਜੇਲ੍ਹ 'ਚ ਬੰਦ ਹੈ। ਉਹਨੂੰ 2 ਘੰਟੇ ਦੀ ਪੈਰੋਲ ਮਿਲੀ ਸੀ ਸਹੁੰ ਚੁੱਕਣ ਦੇ ਲਈ, ਅੰਮ੍ਰਿਤਪਾਲ ਨੂੰ 4 ਦਿਨ ਦੀ ਮਿਲੀ ਸੀ। ਪਰ ਅੰਮ੍ਰਿਤਪਾਲ ਨੂੰ ਵੀ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਤੇ ਇੰਜੀਨੀਅਰ ਰਾਸ਼ਦ ਨੂੰ ਵੀ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਫਿਰ ਜੇਲ੍ਹਾਂ ਦੇ ਵਿੱਚ ਭੇਜਤਾ। ਅੰਮ੍ਰਿਤਪਾਲ ਦੇ ਨਾਲ ਉਹਦੇ ਪਰਿਵਾਰਕ ਮੈਂਬਰਾਂ ਨੇ, ਉਹਦੇ ਚਾਚੇ ਨੇ ਤੇ ਅੰਮ੍ਰਿਤਪਾਲ ਦੇ ਡੈਡੀ ਨੇ, ਪਿਤਾ ਨੇ, ਦੋਵਾਂ ਜਣਿਆਂ ਨੇ ਲਗਭਗ 40 ਮਿੰਟ ਮੁਲਾਕਾਤ ਕੀਤੀ ਆ ਤੇ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਤੁਰੰਤ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੇ ਵੱਲ ਲੈ ਗਈ ਆ। ਯਾਨੀ ਕਿ ਜਿਹੜੀ 4 ਦਿਨ ਦੀ ਪੈਰੋਲ ਵਾਲੀ ਗੱਲ ਸੀ, ਉਹ ਪਤਾ ਨਹੀਂ ਕਿਹੜੇ ਕਾਰਨ ਹੋਣਗੇ, ਉਹ ਗੱਲ ਖਤਮ ਹੋ ਗਈ ਆ। ਤੇ ਅੰਮ੍ਰਿਤਪਾਲ ਦੇ ਪਿਤਾ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਸੀ। ਤੇ ਨਾਲ ਅੰਮ੍ਰਿਤਪਾਲ ਨੇ ਗੱਲ ਕਹੀ ਹੈ ਵੀ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਆਪਦੀਆਂ ਵੋਟਾਂ ਬਣਵਾ ਕੇ ਰੱਖੋ। ਇਹਦਾ ਮਤਲਬ ਮੈਂ ਇਹ ਕੱਢਦਾ ਵੀ ਸ਼ਾਇਦ ਅੰਮ੍ਰਿਤਪਾਲ ਹੋਰੀ ਜਿਹੜੇ ਇਸ ਗੱਲ ਦੇ ਲਈ ਇੰਟਰਸਟਡ ਆ ਕਿ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਅਸੀਂ ਹਿੱਸਾ ਲਈਏ ਜੀ।
ਸੋ ਕੋਈ ਗੱਲਬਾਤ ਹੋਰ ਵੀ ਬਾਹਰ ਆਈ ਜੀ, ਜਿਹੜੀ ਸਹੁੰ ਚੁੱਕੀ ਹੈ ਉੱਥੇ ਕੀ ਕੋਈ ਉਹ ਸਦਨ ਵਿੱਚ ਜਾ ਕੇ ਸਹੁੰ ਚੁੱਕੀ ਜਾਂ ਕਿਤੇ ਹੋਰ ਸਪੈਸ਼ਲ ਕੋਈ ਸੈੱਲ ਬਣਾਇਆ ਗਿਆ ਸੀ ਜਿੱਥੇ ਜਾ ਕੇ ਉਹਨਾਂ ਨੇ ਇਹ ਸਹੁੰ ਚੁੱਕੀ ਹੈ? ਤੇ ਖਾਸ ਤੌਰ ਤੇ ਇਹ ਸਹੁੰ ਚੁੱਕਣ ਦੀ ਮਹੱਤਤਾ ਤੁਸੀਂ ਕੀ ਦੇਖਦੇ ਹੋ, ਕਿਉਂਕਿ ਇਹ ਅੰਮ੍ਰਿਤਪਾਲ ਸਿੰਘ ਉਹੀ ਨੇ ਜਿਹੜੇ ਕਿ ਭਾਰਤੀ ਕਨਸਟੀਟਿਊਸ਼ਨ ਨੂੰ ਇਹਨਾਂ ਨੇ ਨਾ ਮੰਨਣ ਤੋਂ ਇਨਕਾਰ ਕੀਤਾ ਹੈਗਾ ਸੀ।
ਬਿਲਕੁਲ ਜੀ, ਤੁਹਾਡੀ ਗੱਲ ਹਰਪ੍ਰੀਤ ਜੀ 100% ਸਹੀ ਹੈ। ਅੰਮ੍ਰਿਤਪਾਲ ਸਿੰਘ ਨੇ ਬਹੁਤ ਵਾਰੀ ਇਹ ਗੱਲ ਕਹੀ ਸੀ ਕਿ ਭਾਰਤੀ ਸੰਵਿਧਾਨ ਦੇ ਵਿੱਚ ਅਸੀਂ ਯਕੀਨ ਨਹੀਂ ਰੱਖਦੇ, ਪਰ ਉਸੇ ਭਾਰਤੀ ਸੰਵਿਧਾਨ ਦੇ ਮੁਤਾਬਕ ਅੱਜ ਅੰਮ੍ਰਿਤਪਾਲ ਨੂੰ ਸਹੁੰ ਚੁੱਕਣੀ ਪਈ ਹੈ। ਨਿਯਮਾਂ ਦੇ ਮੁਤਾਬਕ ਜੇਕਰ ਚੁਣਿਆ ਹੋਇਆ ਨੁਮਾਇੰਦਾ 60 ਦਿਨ ਦੇ ਵਿੱਚ ਵਿੱਚ ਸਹੁੰ ਨਹੀਂ ਚੁੱਕਦਾ ਤੇ ਫਿਰ ਉਹਦੀ ਸੀਟ ਲੋਕ ਸਭਾ ਦੇ ਸਪੀਕਰ ਦੇ ਵੱਲੋਂ ਖਾਲੀ ਕਰਾਰ ਦਿੱਤੀ ਜਾ ਸਕਦੀ ਹੈ। ਸੋ ਇਸ ਕਰਕੇ ਅੱਜ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਹੁੰ ਚੁੱਕੀ ਹੈ। ਡਿਬਰੂਗੜ੍ਹ ਤੋਂ ਜੇਲ੍ਹ ਦੇ ਵਿੱਚੋਂ ਤੇ ਇੱਥੇ ਪਾਰਲੀਮੈਂਟ ਦੇ ਵਿੱਚ ਲੈ ਕੇ ਆਂਦਾ ਗਿਆ ਅੰਮ੍ਰਿਤਪਾਲ ਨੂੰ ਤੇ ਇਸ ਥਾਂ ਤੇ ਸਹੁੰ ਚੁਕਾਉਣ ਤੋਂ ਕੁਝ ਕੁ ਘੰਟਿਆਂ ਬਾਅਦ ਉਹਨੂੰ ਵਾਪਸ ਲੈ ਗਏ ਜੀ।
ਜੀ, ਅੱਛਾ ਟਹਿਣਾ ਜੀ, ਭਗਤ ਚੁੰਨੀ ਲਾਲ ਜਿਹੜੇ ਹੈਗੇ ਨੇ ਆਪਣੇ ਸੁਪੁੱਤਰ ਲਈ ਮੰਗ ਕਰ ਰਹੇ ਨੇ, ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਵੋਟਾਂ ਪਾਈਆਂ ਜਾਣ। ਕੀ ਕੁਝ ਉਹ ਕਹਿ ਰਹੇ ਨੇ ਜੀ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਜਲੰਧਰ ਦੀ ਵੈਸਟ ਦੀ ਚੋਣ ਆ ਜਿਹੜੀ ਜ਼ਿਮਨੀ ਚੋਣ, ਇਹ ਹੋਣੀ ਹੈ ਜੀ 10 ਤਰੀਕ ਨੂੰ, ਦਿਨ ਵਿਚਾਲੇ ਸਿਰਫ 4 ਰਹਿ ਗਏ ਆ। ਇਹ ਹੁਣ 4 ਦਿਨਾਂ ਦੇ ਵਿੱਚ ਪੂਰਾ ਰੌਲਾ ਗੋਲਾ ਪੈਣਾ ਤੇ ਪੈ ਵੀ ਰਿਹਾ ਪਿਛਲੇ ਕਈ ਦਿਨਾਂ ਤੋਂ। ਤੇ 8 ਤਰੀਕ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ, 10 ਨੂੰ ਵੋਟਾਂ ਪੈਣੀਆਂ, 13 ਨੂੰ ਨਤੀਜੇ ਆ ਜਾਣਗੇ, ਵੇਹਨੇ ਕੌਣ ਜਿੱਤਦਾ। ਮੁੱਖ ਤੌਰ ਦੇ ਉੱਤੇ ਹਰਪ੍ਰੀਤ ਜੀ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ ਦਾ, ਹੋਰ ਕੋਈ ਹੈ ਨਹੀਂ, ਐਵੇਂ ਜਿੰਨਾ ਮਰਜ਼ੀ ਕਹੀ ਜਾਈਏ। ਉਸ ਤੋਂ ਅਗਲੀ ਗੱਲ ਇਹ ਆ ਵੀ ਮਹਿੰਦਰ ਭਗਤ ਆ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ। ਮਹਿੰਦਰ ਭਗਤ ਹੈਗੇ ਜੀ ਭਗਤ ਚੂਨੀ ਲਾਲ ਦੇ ਸੁਪੁੱਤਰ, ਜਿਹੜੇ ਕਿ ਬੀਜੇਪੀ ਦੇ ਸੀਨੀਅਰ ਨੇਤਾ ਹੈਗੇ ਆ।
ਮਹਿੰਦਰ ਭਗਤ ਵੀ ਬੀਜੇਪੀ ਦੇ ਵਿੱਚ ਸੀ। ਉਹ ਜਦੋਂ ਜਲੰਧਰ ਵਾਲੀ ਜ਼ਿਮਨੀ ਚੋਣ ਹੋਈ ਸੀ ਜਿਹਦੇ ਵਿੱਚ ਸੁਸ਼ੀਲ ਰਿੰਕੂ ਹੋਰੀ ਜਿੱਤੇ ਸੀਗੇ, ਉਦੋਂ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਏ ਸੀਗੇ ਤੇ ਉਹ ਐਤਕੀ ਉਹਨਾਂ ਨੂੰ ਜਿਹੜੀ ਵਿਧਾਨ ਸਭਾ ਦੀ ਜਿਹੜੀ ਜ਼ਿਮਨੀ ਚੋਣ ਦੀ ਟਿਕਟ ਮਿਲੀ ਆ। ਅਗਲੀ ਗੱਲ ਇਹ ਜੀ ਕਿ ਭਗਤ ਚੁੰਨੀ ਲਾਲ ਜਿਹੜੇ ਕਿ ਹੁਣ ਤੱਕ ਬੀਜੇਪੀ ਦੇ ਵਿੱਚ ਰਹੇ ਤੇ ਉਹਨਾਂ ਨੇ ਮੰਤਰੀ ਵੀ ਰਹੇ, ਸਥਾਨਕ ਸਰਕਾਰਾਂ ਮੰਤਰੀ ਵੀ ਰਹੇ, ਹੁਣ ਬਜ਼ੁਰਗ ਹੋ ਗਏ ਆ। ਅੱਜ ਉਹਨਾਂ ਨੇ ਪਹਿਲੀ ਵਾਰ ਵੀਡੀਓ ਸੁਨੇਹਾ ਜਾਰੀ ਕੀਤਾ। ਉਹਨਾਂ ਨੇ ਕਿਹਾ ਦੇਖੋ ਜੀ ਕਿ ਮੇਰੀ ਹੁਣ ਉਮਰ ਬਹੁਤ ਹੋ ਗਈ ਹੈ, ਮੈਂ ਤਾਂ ਚੋਣਾਂ ਲੜਨ ਦੇ ਸਮਰੱਥ ਨਹੀਂ ਆ, ਪਰ ਇੱਕ ਚੰਗਾ ਚਿਹਰਾ ਜਲੰਧਰ ਵੈਸਟ ਦੇ ਲੋਕਾਂ ਨੂੰ ਚਾਹੀਦਾ।
ਹੂੰ ਹੂੰ
ਮੇਰਾ ਪੁੱਤ ਆ ਜਿਹੜਾ ਉਹ ਤੁਹਾਡੀ ਸਹੀ ਅਰਥਾਂ ਦੇ ਵਿੱਚ ਸੇਵਾ ਕਰ ਸਕਦਾ, ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਯਾਨੀ ਕਿ ਬਾਪੂ ਜੀ ਨੇ ਭਾਵੇਂ ਗਲ ਦੇ ਵਿੱਚ ਪਰਨਾ ਨਹੀਂ ਪਾਇਆ ਆਮ ਆਦਮੀ ਪਾਰਟੀ ਵਾਲਾ, ਪਰ ਆਪਣੇ ਪੁੱਤਰ ਦੇ ਹੱਕ ਦੇ ਵਿੱਚ ਬੋਲੇ
ਜੀ, ਤੇ ਪੰਜਾਬ ਭਾਜਪਾ ਦੇ ਇੰਚਾਰਜ ਬਣਨ ਤੋਂ ਬਾਅਦ ਵਿਜੇ ਰੂਪਾਨੀ ਕੀ ਕਹਿ ਰਹੇ ਨੇ?
ਦੇਖੋ ਜੀ, ਵਿਜੇ ਰੂਪਾਨੀ ਗੁਜਰਾਤ ਦੇ ਸਾਬਕਾ ਸੀਐਮ ਆ, ਉਹ ਪਹਿਲਾਂ ਵੀ ਪੰਜਾਬ ਭਾਜਪਾ ਦੇ ਇੰਚਾਰਜ ਰਹੇ ਤੇ ਬੀਜੇਪੀ ਮੇਰੇ ਤੋਂ ਬਾਗੀਆਂ ਪਾ ਰਹੀ ਹੈ ਵੀ ਭਾਈ ਐਤਕੀ ਸਾਡੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਪਰਸੈਂਟੇਜ ਵਧੀ ਆ, ਲਗਭਗ 18.5% ਵੋਟ ਪਈ ਹੈ ਲਗਭਗ। ਅਕਾਲੀ ਦਲ ਦੇ ਨਾਲੋਂ 4-4.25% ਵੋਟ ਵਧੀ ਆ, ਉਹਨਾਂ ਨੂੰ 14% ਪੁਆਇੰਟ ਕੁਝ ਪਰਸੈਂਟ ਪਈ ਆ। ਤੇ ਮੇਰਾ ਖਿਆਲ ਆ ਵੀ ਇਸੇ ਕਰਕੇ ਐਤਕੀ ਬੀਜੇਪੀ ਹਾਈ ਕਮਾਨ ਨੇ ਵਿਜੇ ਰੂਪਾਨੀ ਦੇ ਉੱਤੇ ਫਿਰ ਭਰੋਸਾ ਪ੍ਰਗਟਾਇਆ। ਪੰਜਾਬ ਦਾ ਇੰਚਾਰਜ ਇੱਕ ਵਾਰ ਫਿਰ ਵਿਜੇ ਰੂਪਾਨੀ ਨੂੰ ਲਾ ਦਿੱਤਾ ਗਿਆ ਤੇ ਡਾਕਟਰ ਨਰਿੰਦਰ ਸਿੰਘ ਨੇ ਜਿਹੜੇ ਇਹਨਾਂ ਨੂੰ ਪੰਜਾਬ ਦਾ ਸਹਿ ਇੰਚਾਰਜ ਲਾਇਆ ਗਿਆ ਜੀ।
ਜੀ, ਕਿਹੜੀ ਥਾਂ ਤੇ ਜੀ ਨਿਹੰਗ ਸਿੰਘਾਂ ਨੇ ਸ਼ਿਵ ਸੈਨਾ ਦੇ ਇੱਕ ਨੇਤਾ ਨੂੰ ਜਿਹੜਾ ਹੈ ਤਲਵਾਰਾਂ ਨਾਲ ਵੱਢ ਦਿੱਤਾ ਹੈ ਤੇ ਕੀ ਮਾਜਰਾ ਹੋਇਆ ਇੱਥੇ?
ਦੇਖੋ ਜੀ, ਮੈਂ ਇਸ ਗੱਲ ਦੀ ਪਹਿਲੀ ਗੱਲ ਤਾਂ ਇਹ ਆ ਵੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਕੋਈ ਬੰਦਾ ਕਿਸੇ ਨੂੰ ਵੀ ਵੱਢੇ, ਕਿਸੇ ਵੀ ਕਾਰਨ ਕਰਕੇ ਵੱਢੇ, ਇਹ ਅਣਮਨੁੱਖੀ ਹੈ, ਇਹ ਪਸ਼ੂਪੁਣਾ, ਇਹ ਗਲਤ ਗੱਲ ਹੈ। ਆਪਾਂ ਆਮ ਤੌਰ ਦੇ ਉੱਤੇ ਮੀਡੀਆ ਨਿਹੰਗ ਸਿੰਘਾਂ ਦੇ ਬਾਰੇ ਕੋਈ ਟਿੱਪਣੀ ਨਹੀਂ ਕਰਦਾ, ਡਰਦੇ ਵੀ ਆ। ਪੰਜਾਬ ਦਾ ਮੀਡੀਆ ਤਾਂ ਬੋਲਦਾ ਹੀ ਨਹੀਂ ਗਾ ਇਸ ਮਾਮਲੇ ਦੇ ਵਿੱਚ, ਪਰ ਗਲਤ ਨੂੰ ਹਰਪ੍ਰੀਤ ਜੀ ਗਲਤ ਕਹਿਣਾ ਚਾਹੀਦਾ।
ਜੀ,
ਜਿਹੜੀ ਅੱਜ ਵੀਡੀਓ ਇੱਥੇ ਪੰਜਾਬ ਦੇ ਵਿੱਚ ਮੈਂ ਜਾਂ ਸਾਡੇ ਪਰਿਵਾਰਕ ਜੀਆਂ ਨੇ red FM ਦੇ ਸੂਝਵਾਨ ਸਰੋਤਿਆਂ ਨੇ ਦੇਖੀ ਆ, ਉਹ ਦੇਖ ਕੇ ਬੰਦਾ ਕਹਿ ਸਕਦਾ ਵੀ ਭਾਈ ਪੰਜਾਬ ਦੇ ਵਿੱਚ ਅਸੀਂ ਇਸ ਤਰੀਕੇ ਨਾਲ ਸੜਕ ਦੇ ਉੱਤੇ ਜਾਈਏ। ਜਿਹੜੀ ਇਹ ਵੀਡੀਓ ਦੁਨੀਆ ਭਰ ਦੇ ਵਿੱਚ ਕਿਸੇ ਗੋਰੇ ਨੇ ਵੀ ਦੇਖਣੀ ਹੋਊ, ਕਿਸੇ ਹੋਰ ਕਮਿਊਨਿਟੀ ਵਾਲੇ ਨੇ ਵੀ ਦੇਖਣੀ ਹੋਊਗੀ, ਉਹ ਦੇਖ ਕੇ ਇਹ ਨਾ ਗੱਲ ਕਹੂਗਾ ਵੀ ਭਾਈ ਇਸ ਤਰੀਕੇ ਦੇ ਨਾਲ ਇਦਾਂ ਬਾਣੇ ਦੇ ਵਿੱਚ ਲੋਕ ਤਲਵਾਰਾਂ ਨਾਲ ਇਦਾਂ ਵੱਢਦੇ ਜਿਵੇਂ ਬੰਦਾ ਆਮ ਤੌਰ ਤੇ ਦਰਖਤ ਨੂੰ ਨਹੀਂ ਵੱਢਦਾਗਾ।
ਹੂੰ ਹੂੰ
ਇੱਥੇ ਸ਼ਿਵ ਸੈਨਾ ਦਾ ਇੱਕ ਬੰਦਾ ਜਿਹਦਾ ਨਾਂ ਹੈਗਾ ਜੀ ਸੰਦੀਪ ਥਾਪਰ, ਉਹਦੇ ਪਿਤਾ ਸੁਖਦੇਵ ਥਾਪਰ ਆ। ਉਹ ਸੰਦੀਪ ਥਾਪਰ ਨੂੰ ਪਹਿਲਾਂ ਵੀ ਕਹਿੰਦੇ ਧਮਕੀਆਂ ਆਈਆਂ, ਉਹ ਵੈਸੇ ਉਹਨੇ ਕਈ ਵਾਰ ਉਹ ਵੱਖ-ਵੱਖ ਮੁੱਦਿਆਂ ਦੇ ਉੱਤੇ ਤੱਤਾ ਵੀ ਬੋਲਿਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਉਹ ਸਕੂਟਰੀ ਦੇ ਉੱਤੇ ਆ ਰਿਹਾ, ਰਾਹ ਦੇ ਵਿੱਚ ਉਹਨੂੰ ਤਿੰਨ ਨਿਹੰਗ ਸਿੰਘਾਂ ਨੇ ਘੇਰ ਲਿਆ।
ਹੂੰ
ਵੀਡੀਓ ਸਾਰੇ ਮੀਡੀਆ 'ਚ ਵਾਇਰਲ ਹੋਈ ਹੈ, ਬਿਲਕੁਲ ਸਾਰੀ ਦੀ ਸਾਰੀ ਵੀਡੀਓ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਗਨਮੈਨ ਉਹਦੇ ਕੋਲੇ ਇੱਕ ਸਕੂਟਰੀ ਦੇ ਮਗਰ ਬੈਠਾ, ਉਹਦੀ ਆਉਣ ਸਾਰ ਨਿਹੰਗ ਸਿੰਘਾਂ ਨੇ ਪਿਸਤੌਲ ਖੋਹ ਲਿਆ।
ਉਸ ਤੋਂ ਬਾਅਦ ਗਨਮੈਨ ਸਾਈਡ ਤੇ ਖੜ ਗਿਆ। ਫਿਰ ਉਹਨੂੰ ਇੰਨੇ ਬੁਰੇ ਤਰੀਕੇ ਨਾਲ ਵੱਢਿਆ, ਤਲਵਾਰਾਂ ਉਹਦੇ ਇਉਂ ਮਾਰਦੇ ਵੀ ਜਿਵੇਂ ਉਹ ਕੋਈ ਨਿਰਜੀਵ ਚੀਜ਼ ਹੁੰਦੀ ਆ, ਜਿਵੇਂ ਆਪਾਂ ਦਰਖਤ ਤੇ ਜਾਂ ਕੰਧ ਦੇ ਉੱਤੇ ਕੋਈ ਚੀਜ਼ ਮਾਰਦੇ ਆ, ਤਲਵਾਰਾਂ ਨਾਲ ਉਹਨੂੰ ਇਉਂ ਵੱਢਦੇ ਆ।
ਹੂੰ ਹੂੰ
ਤੇ ਵੱਢ ਕੇ ਉਹਨੂੰ ਤੇ ਸੁੱਟ ਕੇ ਧਰਤੀ ਦੇ ਉੱਤੇ, ਸੜਕ ਦੇ ਉੱਤੇ, ਤੇ ਉਹਦੀ ਸਕੂਟਰੀ ਲੈ ਕੇ ਭੱਜ ਜਾਂਦੇ ਆ। ਜਾਂ ਤਾਂ ਫਿਰ ਆਪਾਂ ਸੂਰਮੇ ਆਪਾਂ ਉੱਥੇ ਖੜੀਏ ਵੀ, ਆਪਾਂ ਕਹੀਏ ਵੀ ਇਸ ਤਾਂ ਐਂ ਡਰਦੇ ਡੁਰਦੇ ਨਹੀਂ ਹੁੰਦੇਗੇ, ਆਪਾਂ ਨੂੰ ਕੋਈ ਪਰਵਾਹ ਨਹੀਂ, ਗ੍ਰਿਫਤਾਰ ਕਰ ਲਓ, ਭਾਵੇਂ 20 ਪਰਚੇ ਦਰਜ ਕਰ ਲਓ, ਫਿਰ ਭਾਈ ਦੇ ਕਿਹੜੀ ਗੱਲੋਂ, ਫਿਰ ਇਹ ਵੀ ਗੱਲ ਹੈ।
ਹੂੰ ਹੂੰ
ਹੁਣ ਵੀਡੀਓ ਬਣਾ ਕੇ ਉਹਨਾਂ ਨੇ ਨਿਹੰਗ ਸਿੰਘਾਂ ਨੇ ਵਾਇਰਲ ਕੀਤੀ ਆ, ਕਹਿੰਦੇ ਦੇਖੋ ਜੀ ਇਹ ਗਲਤ ਬੋਲਦਾ ਸੀ ਧਰਮ ਬਾਰੇ, ਫਿਰ ਅਸੀਂ ਤਾਂ ਐਂ ਸੋਧਾ ਲਾਉਂਦੇ ਹੁੰਨੇ ਆ, ਅਸੀਂ ਤਾਂ ਐਂ ਠੀਕ ਕਰਦੇ ਹੁੰਨੇ ਆ।
ਹੂੰ ਹੂੰ
ਪਤਾ ਲੱਗਾ ਵੀ ਇਹ ਨਿਹੰਗ ਸਿੰਘ ਗ੍ਰਿਫਤਾਰ ਕਰ ਲਏ ਗਏ, ਜਿੰਨੀ ਕੁ ਮੈਨੂੰ ਜਾਣਕਾਰੀ ਹੁਣ ਤੱਕ ਮਿਲੀ ਆ, ਪਰ ਦੁੱਖ ਬਹੁਤ ਮੈਨੂੰ ਹੋਇਆ। ਦੇਖੋ ਕੋਈ ਸਾਡੇ ਧਰਮ ਦੇ ਬਾਰੇ ਬੋਲੇ ਉਹ ਵੀ ਗਲਤ ਗੱਲ ਹੈ, ਤੇ ਜਿਹੜਾ ਪਸ਼ੂ ਪੁਣਾ ਅਸੀਂ ਕਰਦੇ ਇਹ ਵੀ ਗਲਤ ਗੱਲ ਹੈ ਜੀ।
ਜੀ। ਅੱਛਾ, ਸ਼੍ਰੋਮਣੀ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੰਗਨਾ ਰਣੌਤ ਬਾਰੇ ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਕੰਗਣਾ ਰਣੌਤ ਦੇ ਵੱਲੋਂ ਲੰਘੇ ਵੇਲੇ ਦੇ ਵਿੱਚ ਜੋ ਜੋ ਕੁਝ ਬੋਲਿਆ ਗਿਆ ਉਹਦੇ ਉੱਤੇ ਸਮੇਂ-ਸਮੇਂ ਤੇ ਕਈ ਲੋਕ ਪ੍ਰਤੀਕਿਰਿਆ ਦਿੰਦੇ ਆ।
ਹੂੰ ਹੂੰ
ਸ਼੍ਰੋਮਣੀ ਕਮੇਟੀ ਨੇ ਅੱਜ ਦਿੱਤੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ ਹੈ। ਇਹਦੇ ਵਿੱਚ ਪ੍ਰਧਾਨ ਸਾਹਿਬ ਨੇ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਦੋ ਟੁਕ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ ਬੜੀ ਸਾਫ਼ ਤੇ ਸਪਸ਼ਟ ਗੱਲ ਇਹ ਆ ਵੀ ਲੰਘੇ ਵੇਲੇ ਦੇ ਵਿੱਚ ਕੰਗਣਾ ਰਣੌਤ ਨੇ ਸਿੱਖ ਧਰਮ ਦੇ ਨਾਲ ਜੁੜੀਆਂ ਬਹੁਤ, ਜਾਂ ਕਰੀਏ ਪੰਜਾਬੀਆਂ ਨਾਲ ਜੁੜੀਆਂ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ। ਉਹ ਕਹਿੰਦੇ ਵੀ ਕਿਸਾਨਾਂ ਦੇ ਬਾਰੇ ਬੜਾ ਕੁਝ ਅਬਾ ਤਬਾ ਬੋਲਿਆ, ਜਿਹਨੇ ਤਾਂ ਚਪੇੜ ਮਾਰੀ ਕੁਲਵਿੰਦਰ ਕੌਰ ਤੇ ਪਰਚਾ ਵੀ ਦਰਜ ਹੋਇਆ ਤੇ ਉਹਨੂੰ ਬੰਗਲੌਰ ਵੀ ਸ਼ਿਫਟ ਕਰਤਾ, ਉਹਦਾ ਤਬਾਦਲਾ ਕਰਤਾ, ਟਰਾਂਸਫਰ ਕਰਤੀ ਹੈ।
ਹੂੰ ਹੂੰ
ਪਰ ਕੰਗਣਾ ਦੇ ਉੱਤੇ ਕਦੇ ਪਰਚਾ ਨਹੀਂ ਦਰਜ ਹੋਇਆ, ਇਹਦੇ ਤੇ ਵੀ ਪਰਚਾ ਦਰਜ ਕੀਤਾ ਜਾਵੇ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੀ ਅਰਚਨਾ ਮਕਵਾਨਾ ਗੁਜਰਾਤ ਦੀ ਕੁੜੀ ਜਿਹਨੇ ਕਿ ਆ ਕੇ ਦਰਬਾਰ ਸਾਹਿਬ 'ਚ ਯੋਗਾ ਕੀਤਾ ਸੀਗਾ, ਉਹਨੂੰ ਮਾਫੀ ਦੇਣ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਪਰ ਚਲੋ ਇਹ ਤਾਂ ਹੋ ਗਈਆਂ ਰਸਮੀ ਗੱਲਾਂ। ਮੈਨੂੰ ਸਭ ਤੋਂ ਚੰਗੀ ਗੱਲ ਇੱਕ ਨਿੱਜੀ ਤੌਰ ਤੇ ਲੱਗੀ ਜਿਹੜੀ ਮੈਂ ਸਾਰੇ ਭੈਣਾਂ ਵੀਰਾਂ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਅੱਜ ਸ਼੍ਰੋਮਣੀ ਕਮੇਟੀ ਨੇ ਗੱਲ ਕਹੀ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਆਪਣੀ ਫਿਲਮ ਦਾ ਪ੍ਰਚਾਰ ਨਹੀਂ ਕਰ ਸਕੂਗਾ।
ਹੂੰ ਹੂੰ
ਇਹ ਦਰਬਾਰ ਸਾਹਿਬ ਨੂੰ ਵੀ ਜਿਹੜੇ ਬਹੁਤ ਸਾਰੇ ਕਲਾਕਾਰ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਕਲਾਕਾਰ ਆਪਦੀ ਫਿਲਮ ਦੇ ਪ੍ਰਚਾਰ ਦਾ ਇੱਕ ਜ਼ਰੀਆ ਬਣਾਇਆ ਸੀ।
ਜੀ।
ਉਹ ਕਾਫਲਾ ਲੈ ਕੇ ਜਾਂਦੇ ਆ, ਮੀਡੀਆ ਦੇ ਮੂਹਰੇ ਗੱਲ ਕਰਦੇ ਵੀ ਭਾਈ ਇੱਥੇ ਮੀਡੀਆ ਆਮ ਤੌਰ ਦੇ ਉੱਤੇ ਇਕੱਠਾ ਹੋ ਜਾਂਦਾ। ਉਹਨਾਂ ਨੇ ਕਿਹਾ ਜੀ ਕਿ ਦਰਬਾਰ ਸਾਹਿਬ ਦੇ ਵਿੱਚ ਬਿਲਕੁਲ ਨਹੀਂ ਕੋਈ ਵੀਡੀਓ ਬਣਾਉਣ ਦੀ ਇਜਾਜ਼ਤ ਹੋਊਗੀ। ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਤੁਸੀਂ ਕੰਪਲੈਕਸ ਦੇ ਵਿੱਚ ਜੋ ਮਰਜ਼ੀ ਕਰੋ, ਪਰ ਦਰਬਾਰ ਸਾਹਿਬ ਨੂੰ ਅਸੀਂ ਫਿਲਮਾਂ ਦੇ ਪ੍ਰਚਾਰ ਦਾ ਕੇਂਦਰ ਨਹੀਂ ਬਣਨ ਦਿਆਂਗੇ।
ਜੀ। ਅੱਛਾ, ਉਧਰ ਬੀਬੀ ਜਗੀਰ ਕੌਰ ਜਲੰਧਰ ਚੋਣ ਨੂੰ ਲੈ ਕੇ ਅਕਾਲੀ ਦਲ ਦੇ ਸੰਬੰਧ ਵਿੱਚ ਕੀ ਗੱਲ ਕਰ ਰਹੇ ਨੇ?
ਦੇਖੋ ਜੀ, ਬੀਬੀ ਜਗੀਰ ਕੌਰ ਹੈਗੇ ਨੇ ਜਿਹੜੇ ਬੀਬੀ ਸੁਰਜੀਤ ਕੌਰ ਦੇ ਪੱਖ ਦੇ ਵਿੱਚ, ਜਿਹੜੇ ਕਿ ਇੱਥੇ ਜਲੰਧਰ ਦੀ ਚੋਣ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਆ। ਮੈਨੂੰ ਤਾਂ ਹਾਲੇ ਤੱਕ ਇਸ ਗੱਲ ਦੀ ਸਮਝ ਨਹੀਂ ਲੱਗੀ ਕਿ ਭਾਈ ਬੀਬੀ ਸੁਰਜੀਤ ਕੌਰ ਅਕਾਲੀ ਦਲ ਦੇ ਉਮੀਦਵਾਰ ਹਨ ਜਾਂ ਨਹੀਂ, ਕਿਉਂਕਿ ਅਕਾਲੀ ਦਲ ਨੇ ਤਾਂ ਇਹ ਗੱਲ ਕਹਿਤੀ ਸੀ ਵੀ ਭਾਈ ਅਸੀਂ ਤਾਂ ਬਸਪਾ ਦਾ ਸਮਰਥਨ ਕਰਦੇ, ਇਸ ਦਾ ਉਮੀਦਵਾਰ ਐਲਾਨੀ ਨਹੀਂ।
ਹੂੰ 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 ਹੂੰ
ਬੀਬੀ ਸੁਰਜੀਤ ਕੌਰ ਨੂੰ ਵਿਰੋਧ ਕਰਨ ਵਾਲੇ ਅਕਾਲੀਆਂ ਨੇ ਖੜੇ ਕੀਤਾ, ਉਹੀ ਪ੍ਰਚਾਰ ਕਰ ਰਹੇ ਆ। ਅੱਜ ਕਈ ਜਿਹੜੇ ਵਿਰੋਧ ਕਰਨ ਵਾਲੇ ਅਕਾਲੀਆਂ ਨੇ ਗੱਲ ਕਹੀ ਆ ਕਿ ਬੀਬੀ ਸੁਰਜੀਤ ਕੌਰ ਨੂੰ ਅਸੀਂ ਚੰਗੀਆਂ ਵੋਟਾਂ ਜਿਤਾਵਾਂਗੇ, ਪ੍ਰਚਾਰ ਨਿੱਠ ਕੇ ਕਰ ਰਹੇ ਆ। ਉਹਨਾਂ ਨੇ ਕਿਹਾ ਜੀ ਕਿ ਜਿਹੜੀ ਜਲੰਧਰ ਦੀ ਜ਼ਿਮਨੀ ਚੋਣ ਆ, ਇਹ ਅਕਾਲੀ ਦਲ ਦੀ ਮਜ਼ਬੂਤੀ ਦਾ ਮੁੱਢ ਬੰਨੂਗੀ।
ਜੀ। SYL ਵਿੱਚ ਜਿਹੜਾ ਸੀਵਰੇਜ ਦਾ ਪਾਣੀ ਜਿਹੜਾ ਆਇਆ ਜੀ, ਉਸ ਸੰਬੰਧ ਵਿੱਚ ਕੀ ਲੇਟੈਸਟ ਹੈਗਾ?
ਹਰਪ੍ਰੀਤ ਜੀ, ਕਮਾਲ ਦੀ ਗੱਲ ਇਹ ਆ ਵੀ ਚੌਥੇ ਕੁ ਮਹੀਨੇ ਕੋਈ ਨਾ ਕੋਈ ਟਿੰਡ ਚਕਾਨਾ ਇਹ ਤਾਂ ਪਿਆ ਰਹਿੰਦਾ ਵੀ SYL ਦਾ ਪਾਣੀ ਨਹੀਂ ਕਿਤੇ ਜਾਣ ਦਿਆਂਗੇ, SYL ਪੱਟਣ ਨਹੀਂ ਦਿਆਂਗੇ, ਪੰਜਾਬ ਦੇ ਪਾਣੀ ਦੀ ਬੂੰਦ ਨਹੀਂ ਇੱਕ ਕਿਤੇ ਹੋਰ ਪਾਸੇ ਜਾਣ ਦੇਵਾਂਗੇ। ਆਪਾਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ ਪਰ ਜਿਹੜਾ SYL ਦੇ ਵਿੱਚ ਗੰਦਮੰਦ ਆਇਆ, ਜਿਹੜਾ ਇਸ ਵੇਲੇ ਬੁੱਢਾ ਨਾਲਾ ਬਣੀ ਪਈ SYL, ਜਿਹੜਾ ਉਹਦੇ ਵਿੱਚ ਸੀਵਰੇਜ ਦਾ ਪਾਣੀ ਆਉਂਦਾ, ਉਹਦੇ ਬਾਰੇ ਕੋਈ ਕਿਉਂ ਨਹੀਂ ਬੋਲਦਾਗਾ?
ਜੀ,
ਨਾ ਆਮ ਆਦਮੀ ਪਾਰਟੀ ਬੋਲਦੀ, ਹੁਣ ਵੀ ਕਹੋ, ਨਾ ਕਾਂਗਰਸ ਬੋਲਦੀ ਆ, ਨਾ ਅਕਾਲੀ ਬੋਲਦੇ, ਨਾ ਬੀਜੇਪੀ ਬੋਲਦੀ ਆ। ਕਹੋ ਵੀ ਭਾਈ SYL ਦੇ ਵਿੱਚ ਗੰਦਾ ਪਾਣੀ ਵੀ ਨਹੀਂ ਪੈਣ ਦਿਆਂਗੇ।
ਜੀ।
ਜਿਹੜੇ ਵੀ ਲੋਕ ਮੋਰਿੰਡੇ ਦੇ ਗੰਦਾ ਪਾਣੀ ਪਾਉਂਦੇ, ਸੀਵਰੇਜ ਦਾ ਗੰਦਮੰਦ ਪਾਉਂਦੇ ਬੁੱਢੇ ਨਾਲੇ ਵਾਂਗੂ, ਤੇ ਉਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ। ਤਾਜਪੁਰ ਪਿੰਡ ਦੇ ਕੋਲ ਦੀ ਜਿਹੜੀ ਲੰਘਦੀ ਹੈ ਮੋਰਿੰਡੇ ਦੇ ਕੋਲ ਇਹ SYL, ਉੱਥੇ ਇੰਨਾ ਕੁ ਗੰਦਮੰਦ ਸੀਵਰੇਜ ਦਾ ਕਈ ਹਫ਼ਤਿਆਂ ਤੋਂ ਪਾਣੀ ਇਹਦੇ ਵਿੱਚ ਪੈ ਰਿਹਾ।
ਹੂੰ ਹੂੰ
ਮੈਂ ਨਾ ਬਿਲਕੁਲ ਬੁੱਢਾ ਨਾਲਾ ਬਣਿਆ ਪਿਆ ਲੁਧਿਆਣੇ ਵਾਲਾ ਉਹ।
ਹੂੰ ਹੂੰ
ਤੇ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ ਅੱਗੇ ਬੰਨ੍ਹ ਲੱਗਾ ਹੋਇਆ ਤੇ ਸਾਡੇ ਕੋਲ ਇੱਥੇ ਕੈਂਸਰ ਦੀਆਂ ਬਿਮਾਰੀਆਂ ਪਸਰ ਰਹੀਆਂ ਇਸ ਗੰਦਮੰਦ ਦੇ ਕਰਕੇ।
ਜੀ।
ਤੇ ਜੇਕਰ ਤੁਸੀਂ ਭਾਈ ਨਾ ਪ੍ਰਬੰਧ ਕੀਤਾ, ਇਹ ਜਿਹੜਾ ਪੂਰੇ ਖਰੜ ਦਾ, ਪੂਰੇ ਹੋਰ ਸ਼ਹਿਰਾਂ ਦਾ ਇੱਥੇ ਸੀਵਰੇਜ ਦਾ ਪਾਣੀ ਆ ਰਿਹਾ ਗੰਦਮੰਦ, ਤੇ ਜੇ ਨਾ ਰੋਕਿਆ ਅਸੀਂ ਬੰਨ੍ਹ ਤੋੜ ਦੇਣਾ, ਫੇਰ ਨਾ ਕੋਈ ਵੀ ਬੰਨ੍ਹ ਕਿਉਂ ਤੋੜਿਆ ਜੀ।
ਹੂੰ ਹੂੰ ਅੱਛਾ, ਹਾਥਰਸ ਕਾਂਡ ਦੇ ਪੀੜਤਾਂ ਨੂੰ ਮਿਲ ਕੇ Swarn Tehna ਜੀ, ਰਾਹੁਲ ਗਾਂਧੀ ਨੇ ਕੀ ਕਿਹਾ ਜੀ?
ਪਹਿਲੀ ਗੱਲ ਤਾਂ ਇਹ ਆ ਵੀ ਲੋਕਾਂ ਨੂੰ ਆਪਣਾ ਸਿਰ ਹੈ ਨਾ ਜਿਹੜਾ, ਉਹਦੀ ਵਰਤੋਂ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ। ਮੈਨੂੰ ਦੁੱਖ ਹੁੰਦਾ ਵੀ ਭਾਰਤ ਦੇ ਬਹੁਤ ਸਾਰੇ ਲੋਕ ਸਿਰ ਦੀ ਵਰਤੋਂ ਇਕੱਲੇ ਵਾਲ ਵਾਹੁਣ ਵਾਸਤੇ ਕਰਦੇ ਆ, ਸੋਚਣ ਲਈ ਨਹੀਂ ਕਰਦੇ। ਸੋਚਣਾ ਸ਼ੁਰੂ ਕਰਨਾ ਪਊਗਾ। ਕਦੇ ਕਿਸੇ ਬੂਬਣੇ ਦੇ ਮਗਰ ਲੱਗ ਕੇ ਮਰ ਜਾਂਦੇ ਆ, ਕਦੇ ਕਿਸੇ ਬੂਬਣੇ ਦੇ ਮਗਰ ਲੱਗ ਜਾਂਦੇ ਆ। 123 ਲੋਕਾਂ ਦੀ ਮੌਤ ਦਾ ਕਾਰਨ ਬਣਨ ਵਾਲਾ ਭੋਲੇ ਬਾਬਾ, ਜਿਹਦੀ ਸਤਸੰਗ ਦੇ ਵਿੱਚ ਇਹ ਹਾਦਸਾ ਵਾਪਰਿਆ, ਲਤੜ ਲਤੜ ਕੇ ਲੋਕਾਂ ਨੇ ਇੱਕ ਦੂਜੇ ਨੂੰ ਮਾਰਤਾ, ਉਹ ਬਾਬਾ ਹਾਲੇ ਤੱਕ ਲੱਭਿਆ ਨਹੀਂਗਾ।
ਹੂੰ
ਮੈਂ ਅੱਜ ਰਿਪੋਰਟ ਪੜ੍ਹ ਕੇ ਹਟਿਆ, ਮੈਂ ਹੈਰਾਨ ਰਹਿ ਗਿਆ। ਬਾਬੇ ਦੇ ਸਤਸੰਗ ਪ੍ਰੋਗਰਾਮ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਨਹੀਂ ਵੜ ਸਕਦਾ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਵੜ ਸਕਦਾ, ਉਹਨੂੰ ਕੋਈ ਪੁਲਿਸ ਤੇ ਭਰੋਸਾ ਹੀ ਨਹੀਂਗਾ।
ਹੂੰ ਹੂੰ
ਉਹਨੇ 3 ਲੇਅਰ ਦੀ 3 ਪੜਾਵਾਂ ਵਾਲੀ ਆਪਦੀ ਸਿਕਿਉਰਿਟੀ ਬਣਾਈ ਹੋਈ ਹੈ, ਜਿਹਦੇ ਵਿੱਚ 5000 ਗੁਲਾਬੀ ਵਰਦੀ ਵਾਲੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਾਲੀ ਵਰਦੀ ਵਾਲੇ ਕਮਾਂਡੋ, ਤੇ ਫਿਰ ਔਰਤਾਂ ਦਾ ਘੇਰਾ ਵੱਖਰਾ ਹੁੰਦਾ।
ਹੂੰ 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 ਹੂੰ
ਬਾਬੇ ਨੂੰ ਕਹਿੰਦੇ ਵੀ ਸੋਹਣੀਆਂ ਔਰਤਾਂ ਬੜੀਆਂ ਪਸੰਦ ਆ, ਉਹਨਾਂ ਦੇ ਵਿੱਚ ਜਾ ਕੇ ਨੱਚਦਾ, ਕਹਿੰਦਾ ਜੀ ਮੇਰੇ ਮਨ ਮੋਰ ਪੈਲਾਂ ਪਾਉਂਦਾ ਹੁਣ, ਤੇ ਹੁਣ ਇਹ ਲੱਭਦਾ ਨਹੀਂਗਾ, ਬਾਬਾ ਭੱਜ ਗਿਆ ਪਤਾ ਨਹੀਂ ਕਿੱਥੇ। ਪਰ ਅਗਲੀ ਗੱਲ ਇਹ ਆ ਵੀ ਇਹਦਾ FIR ਦੇ ਵਿੱਚ ਨਾਮ ਹੀ ਹੈ ਨਹੀਂਗਾ। ਇਹ ਬੰਦੇ ਦੇ ਕਹਿੰਦੇ ਵੀ 1 ਰੁਪਈਏ ਦਾ ਮੱਥਾ ਨਹੀਂ ਟਿਕਵਾਉਂਦਾ ਤੇ 100 ਕਰੋੜ ਤੋਂ ਵੱਧ ਦੀ ਜਾਇਦਾਦ ਦਾ ਮਾਲਕ ਆ। ਤੇ ਮੈਂ ਕਿਹਾ ਜੀ ਲੋਕਾਂ ਤੋਂ 10-10 ਰੁਪਈਏ ਟਿਕਵਾਉਣ ਦੀ ਲੋੜ ਕੀ ਹੈ, ਜੇਕਰ ਤੁਹਾਨੂੰ 100 ਕਰੋੜ ਰੁਪਈਆ ਆਉਂਦਾ ਕਿਸੇ ਪਾਸਿਓਂ।
ਹੂੰ ਹੂੰ
ਤੇ ਅੱਜ ਉਹਦੇ ਨਾ ਇੱਕ ਸਾਬਕਾ ਡਰਾਈਵਰ ਨੇ ਦੱਸਿਆ, ਉਹ ਕਹਿੰਦੇ ਬਾਬਾ ਇੰਨਾ ਭੋਲੇ ਬਾਬਾ ਹੀ ਆ, ਉਹਦਾ ਬੜਾ ਤੇਜ਼ ਬਾਬਾ।
ਜੀ।
ਕਹਿੰਦੇ ਵੀ ਜਦੋਂ ਕੋਈ ਇਹਨੇ ਜਾਣਾ ਹੁੰਦਾ ਕਿਤੇ ਤੇ ਡਰਾਈਵਰ ਪੁੱਛੂਗਾ ਵੀ ਸਾਹਿਬ ਜੀ ਆਪਾਂ ਕਿੱਥੇ ਜਾਣਾ, ਬਾਬਾ ਜੀ ਕਿੱਥੇ ਜਾਣਾ, ਕਹਿਣਗੇ ਜਿੱਥੇ ਪਰਮਾਤਮਾ ਲੈ ਗਿਆ, ਦੱਸਦੇ ਹੀ ਨਹੀਂਗੇ। ਇਹਨਾਂ ਨੂੰ ਆਪਦੀ ਸਿਕਿਉਰਿਟੀ ਦਾ ਬੜਾ ਫਿਕਰ ਰਹਿੰਦਾ।
ਹੂੰ ਹੂੰ
ਪਰ ਅੱਜ ਰਾਹੁਲ ਗਾਂਧੀ ਉਹਨਾਂ ਪੀੜਤ ਪਰਿਵਾਰਕ ਮੈਂਬਰਾਂ ਨੂੰ ਮਿਲੇ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਿਆ, ਤੇ ਰਾਹੁਲ ਗਾਂਧੀ ਨੇ ਗੱਲ ਕਹੀ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ, ਹੋਰ ਕੋਈ ਖੜੇ ਜਾਂ ਨਾ ਖੜੇ ਜੀ।
ਜੀ, ਤੇ ਹੜ੍ਹਾਂ ਦੇ ਸੰਬੰਧ ਵਿੱਚ ਜੀ ਕੀ ਲੇਟੈਸਟ ਹੈਗਾ, ਉਹਨਾਂ ਦੇ ਪ੍ਰਬੰਧਕਾਂ ਦਾ ਪ੍ਰਬੰਧ ਕਿਵੇਂ ਕੀਤੇ ਜਾ ਰਹੇ ਨੇ, ਕੀ ਕੁਝ ਚੱਲ ਰਿਹਾ ਜੀ?
ਪੰਜਾਬ ਦੇ ਵਿੱਚ ਜੀ ਮੌਨਸੂਨ ਪੌਣਾਂ ਆ ਗਈਆਂ, ਮੀਂਹ ਲਗਾਤਾਰ ਪੈ ਰਿਹਾ, ਕਈ ਥਾਵਾਂ ਤੇ ਘੱਟ ਤੇ ਕਈ ਥਾਵਾਂ ਤੇ ਵੱਧ ਹੁਣ ਤੱਕ ਪੈ ਚੁੱਕਿਆ ਤੇ ਪੈਣਾ ਬਹੁਤ ਹਾਲੇ ਮੀਂਹ, ਮੌਸਮ ਵਿਭਾਗ ਨੇ ਕਿਹਾ। ਹੜ੍ਹਾਂ ਦੇ ਕਰਕੇ ਕਈ ਥਾਵਾਂ ਤੇ ਬੰਨਾਂ ਦੀ ਹਾਲਤ ਕਮਜ਼ੋਰ ਹੋਈ ਵੀ ਪਈ ਹੈ ਹੁਣੇ ਤੋਂ। ਅੱਜ ਪਠਾਨਕੋਟ ਖੇਤਰ ਦੇ ਵੱਲ ਲਾਲਚੰਦ ਕਟਾਰੂਚੱਕ, ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਆ, ਉਹਨਾਂ ਦੇ ਵੱਲੋਂ ਹੜ੍ਹਾਂ ਦਾ ਅਗਾਊਂ ਜਾਇਜ਼ਾ ਲਿਆ ਗਿਆ ਵੀ ਕਿਤੇ ਹੜ੍ਹ ਨਾ ਕਿਤੇ ਆ ਜਾਣ। ਉਹਨਾਂ ਨੇ ਕਿਹਾ ਜੀ ਕਿ ਅਸੀਂ ਆਪਦੇ ਅਗਾਊਂ ਪ੍ਰਬੰਧ ਸਾਰੇ ਕੀਤੇ ਹੋਏ ਤੇ ਹੋਰ ਵੀ ਕਰਾਂਗੇ ਜੀ।
ਜੀ, ਤੇ ਮੌਸਮ ਕਿਵੇਂ ਜੀ ਪੰਜਾਬ 'ਚ ਹੁਣ?
ਪੰਜਾਬ ਦੇ ਵਿੱਚ ਜੀ ਕਈ ਥਾਵਾਂ ਤੇ ਮੀਂਹ ਪੈ ਗਿਆ ਘੱਟ, ਕਈ ਥਾਵਾਂ ਤੇ ਪੈ ਗਿਆ ਵੱਧ, ਤੇ ਕਈ ਥਾਵਾਂ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਭਰਪੂਰ ਮੀਂਹ ਪੈਣਾ ਤੇ ਆਉਂਦੇ 24 ਘੰਟੇ ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਆਸ ਆ। ਪਰ ਮੀਂਹ ਪੈਣ ਦੇ ਬਾਵਜੂਦ ਹਰਪ੍ਰੀਤ ਜੀ ਗਰਮੀ ਪੂਰੀ ਆ, ਵੱਟ ਕੱਢ ਗਰਮੀ ਹੈ। ਜਿਵੇਂ ਹੁੰਦਾ ਨਾ ਜੁਲਾਈ ਦੇ ਮਹੀਨੇ ਦੇ ਵਿੱਚ ਵੀ ਮੀਂਹ ਪੈ ਗਿਆ, ਧਰਤੀ ਦੇ ਵਿੱਚੋਂ ਭੜਾਸ ਜਿਹੀ ਨਿਕਲੀ ਤੇ ਗੁੰਮਸੁੰਮ ਜਾਂ ਹੁਮਸ ਜਿਹਨੂੰ ਕਹਿ ਦਿੰਦੇ ਉਹ ਹੋ ਗਈ, ਤੇ ਬਿਲਕੁਲ ਉਵੇਂ ਹੋਈ ਪਈ ਹੈ ਜੀ।
ਜੀ ਜੀ, Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸਾਂਝ ਪਾਉਣ ਲਈ, ਤੇ ਸੋਮਵਾਰ ਨੂੰ ਮੁੜ ਤੋਂ ਤੁਹਾਡੇ ਨਾਲ Harjinder Thind ਜੀ ਸ਼ਾਮਲ ਹੋਣਗੇ। ਧੰਨਵਾਦ।
ਬਹੁਤ ਮਿਹਰਬਾਨੀ ਜੀ।